ਦੋਸਤੋ, ਪੰਜਾਬ ਦੇ ਅਠੱਤੀ ਸਕੂਲਾਂ ਵਿੱਚ ਪੋਸਟਾਂ ਆਊਟ ਕਰਤੀਆਂ ਗਈਆਂ ਨੇ ਜੀ। ਦੋਸਤੋ, ਕਿਵੇਂ ਤੁਸੀਂ ਅਪਲਾਈ ਕਰਨਾ ਤੇ ਕੌਣ-ਕੌਣ ਅਪਲਾਈ ਕਰ ਸਕਦਾ, ਸਾਰੀ ਜਾਣਕਾਰੀ ਡਿਟੇਲ 'ਚ ਦਿਆਂਗਾ। ਕਿਰਪਾ ਕਰਕੇ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਚਲੋ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਪੋਸਟ ਭਰੀ ਜਾਵੇਗੀ। ਵੱਖ-ਵੱਖ ਪੋਸਟਾਂ ਲਈ ਨੋਟੀਫਿਕੇਸ਼ਨ ਆਊਟ ਹੋ ਚੁੱਕਾ ਜੀ। ਪੰਜਾਬ ਦੇ ਉਮੀਦਵਾਰਾਂ ਲਈ ਬਹੁਤ ਹੀ ਵਧੀਆ ਮੌਕਾ ਆ ਚੁੱਕਾ ਜੀ। ਜੋ ਯੋਗ ਉਮੀਦਵਾਰ ਨੇ ਜੀ, ਅਪਲਾਈ ਜ਼ਰੂਰ ਕਰਿਓ ਜੀ। ਚਲੋ ਦੋਸਤੋ, ਆਪਾਂ ਚੱਲਦੇ ਹਾਂ ਨੋਟੀਫਿਕੇਸ਼ਨ ਦੇ ਉੱਪਰ। ਦੋਸਤੋ, ਪੰਜਾਬ ਦੇ ਸਕੂਲਾਂ ਵਿੱਚ ਭਰੀਆਂ ਜਾਣ ਵਾਲੀਆਂ ਅਸਾਮੀਆਂ ਦੀ ਜਾਣਕਾਰੀ ਕੁਝ ਇਸ ਪ੍ਰਕਾਰ ਹੈ ਜੀ। ਦੋਸਤੋ, ਜਾਣਕਾਰੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਚਲੋ ਦੋਸਤੋ, ਵੀਡੀਓ ਸ਼ੁਰੂ ਕਰਦੇ ਹਾਂ। ਸਕੂਲ ਨੰਬਰ ਇੱਕ ਜੀ, ਸ੍ਰੀ ਗੁਰੂ ਰਾਮਦਾਸ public school, golden temple colony, Sultanwind road, ਸ੍ਰੀ ਅੰਮ੍ਰਿਤਸਰ ਵਾਸਤੇ ਪੋਸਟ ਅਨਾਉਂਸਮੈਂਟ ਕੀਤੀਆਂ ਗਈਆਂ ਨੇ ਜੀ। ਪੋਸਟਾਂ ਨੇ ਜੀ ਟੀਜੀਟੀ ਦੀਆਂ। ਸਬਜੈਕਟ ਹੈ ਜੀ, ਸਾਇੰਸ ਦੀ ਇੱਕ ਪੋਸਟ ਹੈ ਜੀ, ਮਿਊਜ਼ਿਕ ਦੀ ਇੱਕ ਪੋਸਟ ਹੈ ਜੀ, ਅੰਗਰੇਜ਼ੀ ਦੀ ਇੱਕ ਪੋਸਟ ਲਈ ਤੁਸੀਂ ਅਪਲਾਈ ਕਰ ਸਕੋਗੇ। ਸਕੂਲ ਨੰਬਰ ਦੋ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ ਖਾਲਸਾ ਸੀਨੀਅਰ ਸੈਕੰਡਰੀ ਸਕੂਲ, ਛੇਹਰਟਾ ਸਾਹਿਬ, ਅੰਮ੍ਰਿਤਸਰ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ। ਹਿੰਦੀ ਦੀ ਇੱਕ ਪੋਸਟ ਹੈ ਜੀ। ਸਕੂਲ ਨੰਬਰ ਤਿੰਨ ਜੀ, ਸ੍ਰੀ ਗੁਰੂ ਹਰਗੋਬਿੰਦ ਸਾਹਿਬ senior secondary public school, Ramdas, ਸ੍ਰੀ ਅੰਮ੍ਰਿਤਸਰ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ। ਅੰਗਰੇਜ਼ੀ ਦੀ ਇੱਕ ਹੈ ਜੀ, ਡੀਪੀਈ ਦੀ ਇੱਕ ਪੋਸਟ ਹੈ ਜੀ ਫੀਮੇਲ ਦੀ। ਨੰਬਰ ਚਾਰ ਜੀ, ਮਹਾਰਾਜਾ ਰਣਜੀਤ ਸਿੰਘ ਪਬਲਿਕ ਸਕੂਲ, ਰਤੋਕੇ, ਵਾਇਆ ਖੇਮਕਰਨ, ਤਹਿਸੀਲ ਪੱਟੀ, ਤਰਨਤਾਰਨ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ। ਅੰਗਰੇਜ਼ੀ ਦੀ ਇੱਕ ਹੈ ਜੀ, ਸਾਇੰਸ ਦੀ ਇੱਕ ਹੈ ਜੀ। ਨੰਬਰ ਪੰਜ ਜੀ, ਮਹਾਰਾਜਾ ਰਣਜੀਤ ਸਿੰਘ ਪਬਲਿਕ ਸਕੂਲ, ਦਿਆਲਪੁਰਾ, ਤਰਨਤਾਰਨ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ। ਡੀਪੀਈ ਦੀ ਇੱਕ ਪੋਸਟ ਲਈ ਤੁਸੀਂ ਅਪਲਾਈ ਕਰ ਸਕੋਗੇ। ਨਰਸਰੀ ਅਧਿਆਪਕ ਦੀਆਂ ਪੋਸਟਾਂ ਨੇ ਜੀ ਦੋ। ਨੰਬਰ ਛੇ ਜੀ, ਬਾਬਾ ਬੁੱਢਾ ਜੀ public senior secondary school, ਬੀੜ ਸਾਹਿਬ, ਠੱਠਾ, ਤਰਨਤਾਰਨ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ। ਕੈਮਿਸਟਰੀ ਦੀ ਇੱਕ ਹੈ ਜੀ, ਮੈਥ ਦੀ ਇੱਕ ਹੈ ਜੀ। ਪੀਟੀਆਈ ਦੀ ਇੱਕ ਪੋਸਟ ਹੈ ਜੀ ਫੀਮੇਲ ਦੀ, ਮੈਥ ਦੀ ਇੱਕ ਹੈ ਜੀ, ਮਿਊਜ਼ਿਕ ਦੀ ਇੱਕ ਹੈ ਜੀ, ਅੰਗਰੇਜ਼ੀ ਦੀ ਇੱਕ ਹੈ ਜੀ, ਸਮਾਜਿਕ ਸਿੱਖਿਆ ਦੀ ਇੱਕ ਹੈ ਜੀ, ਆਰਟ ਐਂਡ ਕਰਾਫਟ ਦੀ ਇੱਕ ਪੋਸਟ ਲਈ ਤੁਸੀਂ ਅਪਲਾਈ ਕਰ ਸਕੋਗੇ। ਨੰਬਰ ਸੱਤ ਜੀ, ਬੀਬੀ ਰਜਨੀ ਪਬਲਿਕ ਸੀਨੀਅਰ ਸੈਕੰਡਰੀ ਸਕੂਲ, ਪੱਟੀ, ਤਰਨਤਾਰਨ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ। ਸਾਇੰਸ ਦੀ ਇੱਕ ਹੈ ਜੀ, ਡੀਪੀਈ ਦੀ ਇੱਕ ਪੋਸਟ ਲਈ ਤੁਸੀਂ ਅਪਲਾਈ ਕਰ ਸਕੋਗੇ। ਨੰਬਰ ਅੱਠ ਜੀ, ਗੁਰੂ ਨਾਨਕ ਦੇਵ academy senior secondary school, Jalandhar road, Batala, Gurdaspur ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ। ਕਮਰਸ ਦੀ ਇੱਕ ਹੈ ਜੀ, ਕੰਪਿਊਟਰ ਦੀ ਇੱਕ ਪੋਸਟ ਲਈ ਤੁਸੀਂ ਅਪਲਾਈ ਕਰ ਸਕੋਗੇ। ਨੰਬਰ ਨੌਂ ਜੀ, ਗੁਰੂ ਨਾਨਕ ਦੇਵ ਅਕੈਡਮੀ, ਉਠੀਆ, ਬਟਾਲਾ, ਗੁਰਦਾਸਪੁਰ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ, ਇੱਕ ਪੋਸਟ ਹੈ ਜੀ। ਨੰਬਰ ਦਸ ਜੀ, ਗੁਰੂ ਅਰਜਨ ਦੇਵ ਪਬਲਿਕ ਸਕੂਲ, ਬਾਰਠ ਸਾਹਿਬ, ਪਠਾਨਕੋਟ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ। ਸਾਇੰਸ ਦੀ ਇੱਕ ਹੈ ਜੀ, ਕੰਪਿਊਟਰ ਦੀ ਇੱਕ ਹੈ ਜੀ, ਡੀਪੀਈ ਦੀ ਇੱਕ ਪੋਸਟ ਲਈ ਤੁਸੀਂ ਅਪਲਾਈ ਕਰ ਸਕੋਗੇ। ਨੰਬਰ ਗਿਆਰਾਂ ਜੀ, ਪਰਿਵਾਰ ਵਿਛੋੜਾ ਪਬਲਿਕ ਸਕੂਲ, ਸਰਸਾ ਨੰਗਲ, ਰੋਪੜ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ। ਡੀਪੀਈ ਦੀ ਇੱਕ ਪੋਸਟ ਹੈ ਜੀ, ਸਮਾਜਿਕ ਸਿੱਖਿਆ ਦੀ ਇੱਕ ਪੋਸਟ ਲਈ ਤੁਸੀਂ ਅਪਲਾਈ ਕਰ ਸਕੋਗੇ। ਨੰਬਰ ਬਾਰਾਂ ਜੀ, ਖਾਲਸਾ ਪਬਲਿਕ ਸਕੂਲ, ਗੁਰੂ ਬੀੜ ਜੰਡ ਸਾਹਿਬ, ਰੋਪੜ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ। ਹਿੰਦੀ ਦੀ ਇੱਕ ਹੈ ਜੀ, ਅੰਗਰੇਜ਼ੀ ਦੀ ਇੱਕ ਪੋਸਟ ਲਈ ਤੁਸੀਂ ਅਪਲਾਈ ਕਰ ਸਕੋਗੇ। ਨੰਬਰ ਤੇਰਾਂ ਜੀ, ਦਸ਼ਮੇਸ਼ ਪਬਲਿਕ ਸੀਨੀਅਰ ਸੈਕੰਡਰੀ ਸਕੂਲ, ਟਾਹਲੀਆਣਾ ਸਾਹਿਬ, ਰਾਏਕੋਟ, ਲੁਧਿਆਣਾ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ। ਮਿਊਜ਼ਿਕ ਦੀ ਇੱਕ ਪੋਸਟ ਹੈ ਜੀ। ਨੰਬਰ ਚੌਦਾਂ ਜੀ, ਦਸ਼ਮੇਸ਼ ਪਬਲਿਕ ਸੀਨੀਅਰ ਸੈਕੰਡਰੀ ਸਕੂਲ, ਮਾਣੂਕੇ, ਤਹਿਸੀਲ ਜਗਰਾਉਂ, ਲੁਧਿਆਣਾ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ। ਮੈਥ ਦੀ ਇੱਕ ਹੈ ਜੀ, ਡੀਪੀਈ ਦੀ ਇੱਕ ਪੋਸਟ ਲਈ ਤੁਸੀਂ ਅਪਲਾਈ ਕਰ ਸਕੋਗੇ। ਸਕੂਲ ਨੰਬਰ ਪੰਦਰਾਂ ਜੀ, ਮਾਤਾ ਦਮੋਦਰੀ ਕੰਨਿਆ ਕਾਲਜੀਏਟ ਸੀਨੀਅਰ ਸੈਕੰਡਰੀ ਸਕੂਲ, ਡਰੋਲੀ ਭਾਈ, ਮੋਗਾ ਵਾਸਤੇ ਪੋਸਟ ਅਨਾਉਂਸਮੈਂਟ ਕੀਤੀਆਂ ਗਈਆਂ ਨੇ ਜੀ। ਕੈਮਿਸਟਰੀ ਦੀ ਇੱਕ ਆ ਜੀ, ਮੈਥ ਦੀ ਇੱਕ ਆ ਜੀ, ਫਿਜ਼ਿਕਸ ਦੀ ਇੱਕ ਆ ਜੀ, ਬਾਇਓ ਦੀ ਇੱਕ ਆ ਜੀ, ਕੰਪਿਊਟਰ ਦੀ ਇੱਕ ਆ ਜੀ, ਸੋਸ਼ੀਓਲੋਜੀ ਦੀ ਇੱਕ ਪੋਸਟ ਆ ਜੀ, ਸਰੀਰਕ ਸਿੱਖਿਆ ਦੀ ਇੱਕ ਪੋਸਟ ਲਈ ਤੁਸੀਂ ਅਪਲਾਈ ਕਰ ਸਕੋਗੇ। ਸਕੂਲ ਨੰਬਰ ਸੋਲਾਂ ਜੀ, ਸ੍ਰੀ ਗੁਰੂ ਰਾਮਦਾਸ ਖਾਲਸਾ ਸੀਨੀਅਰ ਸੈਕੰਡਰੀ ਸਕੂਲ, ਰਾਮਸਰ ਰੋਡ, ਅੰਮ੍ਰਿਤਸਰ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ। ਇੱਕ ਪੋਸਟ ਹੈ ਜੀ ਮੈਥ ਦੀ। ਨੰਬਰ ਸਤਾਰਾਂ ਜੀ, ਸ੍ਰੀ ਗੁਰੂ ਤੇਗ ਬਹਾਦਰ ਖਾਲਸਾ ਸੀਨੀਅਰ ਸੈਕੰਡਰੀ ਸਕੂਲ, ਬਾਬਾ ਬਕਾਲਾ ਸ੍ਰੀ ਅੰਮ੍ਰਿਤਸਰ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ। ਫਿਜ਼ਿਕਸ ਦੀ ਇੱਕ ਪੋਸਟ ਹੈ ਜੀ। ਨੰਬਰ ਅਠਾਰਾਂ, ਖਾਲਸਾ ਸੀਨੀਅਰ ਸੈਕੰਡਰੀ ਸਕੂਲ, ਬੀੜ ਬਾਬਾ ਬੁੱਢਾ ਸਾਹਿਬ, ਠੱਠਾ, ਤਰਨਤਾਰਨ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ। ਕੈਮਿਸਟਰੀ ਦੀ ਇੱਕ ਹੈ ਜੀ, ਕਮਰਸ ਦੀ ਇੱਕ ਹੈ ਜੀ, ਹਿੰਦੀ ਦੀ ਇੱਕ ਹੈ ਜੀ, ਪੀਟੀਆਈ ਦੀ ਇੱਕ ਪੋਸਟ ਹੈ ਜੀ ਫੀਮੇਲ ਦੀ। ਨੰਬਰ ਉੱਨੀ, ਕਲਰ ਖਾਲਸਾ ਸੀਨੀਅਰ ਸੈਕੰਡਰੀ ਸਕੂਲ, ਹਰਿਆਣਾ, ਹੁਸ਼ਿਆਰਪੁਰ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ। ਕਮਰਸ ਦੀ ਇੱਕ ਪੋਸਟ ਹੈ ਜੀ। ਨੰਬਰ ਵੀਹ ਜੀ, ਭੁਪਿੰਦਰ ਖਾਲਸਾ ਸੀਨੀਅਰ ਸੈਕੰਡਰੀ ਸਕੂਲ, ਮੋਗਾ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ। ਫਿਜ਼ਿਕਸ ਦੀ ਇੱਕ ਹੈ ਜੀ, ਕਮਰਸ ਦੀ ਇੱਕ ਪੋਸਟ ਲਈ ਤੁਸੀਂ ਅਪਲਾਈ ਕਰ ਸਕੋਗੇ। ਨੰਬਰ ਇੱਕੀ ਜੀ, ਗੁਰੂ ਨਾਨਕ ਸੀਨੀਅਰ ਸੈਕੰਡਰੀ ਸਕੂਲ, ਤਖਤੂਪੁਰਾ, ਮੋਗਾ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ। ਪੰਜਾਬੀ ਦੀ ਇੱਕ ਪੋਸਟ ਲਈ ਤੁਸੀਂ ਅਪਲਾਈ ਕਰ ਸਕੋਗੇ। ਨੰਬਰ ਬਾਰਾਂ ਜੀ, ਮਹਾਰਾਜਾ ਰਣਜੀਤ ਸਿੰਘ ਪਬਲਿਕ ਸੀਨੀਅਰ ਸੈਕੰਡਰੀ ਸਕੂਲ, ਤਰਨਤਾਰਨ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ, ਇੱਕ। ਨੰਬਰ ਤੇਈ ਜੀ, ਭਾਈ ਨੰਦ ਲਾਲ ਪਬਲਿਕ ਸੀਨੀਅਰ ਸੈਕੰਡਰੀ ਸਕੂਲ, ਸ੍ਰੀ ਅਨੰਦਪੁਰ ਸਾਹਿਬ, ਰੋਪੜ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ। ਬਾਇਓ ਦੀ ਇੱਕ ਪੋਸਟ ਹੈ ਜੀ, ਸੋਸ਼ੀਓਲੋਜੀ ਦੀ ਇੱਕ ਪੋਸਟ ਹੈ ਜੀ, ਅੰਗਰੇਜ਼ੀ ਦੀ ਇੱਕ ਪੋਸਟ ਲਈ ਤੁਸੀਂ ਅਪਲਾਈ ਕਰ ਸਕੋਗੇ। ਸਕੂਲ ਨੰਬਰ ਚੌਵੀ, ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਪਬਲਿਕ ਸਕੂਲ, ਗੁਰੂ ਕਾ ਬਾਗ, ਤਹਿਸੀਲ ਅਜਨਾਲਾ, ਅੰਮ੍ਰਿਤਸਰ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ। ਫਿਜ਼ਿਕਸ ਦੀ ਇੱਕ ਹੈ ਜੀ, ਬਾਇਓ ਦੀ ਇੱਕ ਹੈ ਜੀ, ਸਰੀਰਕ ਸਿੱਖਿਆ ਦੀ ਇੱਕ ਪੋਸਟ ਹੈ ਜੀ, ਸਾਇੰਸ ਦੀਆਂ ਦੋ ਨੇ ਜੀ, ਲਾਇਬ੍ਰੇਰੀ ਅਧਿਆਪਕ ਦੀ ਇੱਕ ਹੈ ਜੀ, ਜਨਰਲ ਅਧਿਆਪਕ ਦੀਆਂ ਦੋ ਪੋਸਟਾਂ ਨੇ ਜੀ। ਨੰਬਰ ਪੱਚੀ ਜੀ, ਸਾਹਿਬਜ਼ਾਦਾ ਜੋਰਾਵਰ ਸਿੰਘ ਪਬਲਿਕ ਸਕੂਲ, ਨਡਾਲਾ, ਕਪੂਰਥਲਾ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ। ਕਮਰਸ ਦੀ ਇੱਕ ਪੋਸਟ ਹੈ ਜੀ, ਅੰਗਰੇਜ਼ੀ ਦੀ ਇੱਕ ਹੈ ਜੀ, ਸਾਇੰਸ ਦੀ ਇੱਕ ਹੈ ਜੀ, ਮੈਥ ਦੀ ਇੱਕ ਪੋਸਟ ਹੈ ਜੀ। ਨੰਬਰ ਛੱਬੀ ਜੀ, ਗੁਰੂ ਗੋਬਿੰਦ ਸਿੰਘ ਪਬਲਿਕ ਸਕੂਲ, ਮਲੂਕਾ, ਬਠਿੰਡਾ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ। ਕਮਰਸ ਦੀ ਇੱਕ ਹੈ ਜੀ, ਬਾਇਓ ਦੀ ਇੱਕ ਹੈ ਜੀ, ਹਿੰਦੀ ਦੀ ਇੱਕ ਹੈ ਜੀ, ਮਿਊਜ਼ਿਕ ਦੀ ਇੱਕ ਪੋਸਟ ਹੈ ਜੀ, ਸਮਾਜਿਕ ਸਿੱਖਿਆ ਦੀ ਇੱਕ ਪੋਸਟ ਹੈ ਜੀ, ਡੀਪੀਈ ਇੱਕ ਪੋਸਟ ਹੈ ਜੀ ਫੀਮੇਲ ਦੀ। ਨੰਬਰ ਸਤਾਈ ਜੀ, ਮਾਤਾ ਸੁੰਦਰੀ ਪਬਲਿਕ ਸਕੂਲ, ਕੋਟ ਸਮੀਰ, ਬਠਿੰਡਾ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ। ਅੰਗਰੇਜ਼ੀ ਦੀ ਇੱਕ ਹੈ ਜੀ, ਮੈਥ ਦੀ ਇੱਕ ਪੋਸਟ ਲਈ ਤੁਸੀਂ ਅਪਲਾਈ ਕਰ ਸਕੋਗੇ। ਨੰਬਰ ਅਠਾਈ ਜੀ, ਸੰਤ ਬਾਬਾ ਫਤਿਹ ਸਿੰਘ ਪਬਲਿਕ ਸਕੂਲ ਵੱਲੋਂ ਬਦਿਆਲ, ਬਠਿੰਡਾ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ। ਸਾਇੰਸ ਦੀ ਇੱਕ ਪੋਸਟ ਹੈ ਜੀ।
ਨੰਬਰ ਉਨੱਤੀ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਪਬਲਿਕ ਸਕੂਲ, ਕੋਟ ਧਰਮੂ, ਮਾਨਸਾ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ। ਕੈਮਿਸਟਰੀ ਦੀ ਇੱਕ ਹੈ ਜੀ, ਅੰਗਰੇਜ਼ੀ ਦੀ ਇੱਕ ਪੋਸਟ ਹੈ ਜੀ। ਨੰਬਰ ਤੀਹ ਜੀ, ਭਾਈ ਬਹਿਲੋ ਜੀ ਪਬਲਿਕ ਸਕੂਲ, ਫਫੜੇ ਭਾਈਕੇ, ਮਾਨਸਾ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ। ਫਿਜ਼ਿਕਸ ਦੀ ਇੱਕ ਹੈ ਜੀ, ਬਾਇਓ ਦੀ ਇੱਕ ਹੈ ਜੀ, ਪੋਲ ਸਾਇੰਸ ਦੀ ਇੱਕ ਹੈ ਜੀ, ਇਕਨੋਮਿਕਸ ਦੀ ਇੱਕ ਪੋਸਟ ਹੈ ਜੀ, ਅੰਗਰੇਜ਼ੀ ਦੀ ਇੱਕ ਹੈ ਜੀ, ਮੈਥ ਦੀ ਇੱਕ ਪੋਸਟ ਲਈ ਤੁਸੀਂ ਅਪਲਾਈ ਕਰ ਸਕੋਗੇ। ਨੰਬਰ ਇਕੱਤੀ, ਗੁਰੂ ਗੋਬਿੰਦ ਸਿੰਘ ਪਬਲਿਕ ਸਕੂਲ, ਗੰਗਸਰ ਜੈਤੋ, ਫਰੀਦਕੋਟ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ। ਇਕਨੋਮਿਕਸ ਦੀ ਇੱਕ ਹੈ ਜੀ, ਸਮਾਜਿਕ ਸਿੱਖਿਆ ਦੀ ਇੱਕ ਹੈ ਜੀ, ਆਰਟ ਐਂਡ ਕਰਾਫਟ ਦੀ ਇੱਕ ਪੋਸਟ ਲਈ ਤੁਸੀਂ ਅਪਲਾਈ ਕਰ ਸਕੋਗੇ। ਨੰਬਰ ਬੱਤੀ, ਮਾਤਾ ਗੁਜਰੀ ਪਬਲਿਕ ਸਕੂਲ, ਬੇੜੀ ਸਾਹਿਬ, ਸ੍ਰੀ ਮੁਕਤਸਰ ਸਾਹਿਬ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ। ਟੋਟਲ ਪੋਸਟਾਂ ਨੇ ਜੀ ਦੋ। ਨੰਬਰ ਤੇਤੀ, ਸਾਹਿਬਜ਼ਾਦਾ ਅਜੀਤ ਸਿੰਘ ਪਬਲਿਕ ਸਕੂਲ, ਵਜੀਦਪੁਰਾ, ਫਿਰੋਜ਼ਪੁਰ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ। ਪੋਸਟ ਹੈ ਜੀ ਇੱਕ। ਨੰਬਰ ਚੌਂਤੀ, ਸੰਤ ਹਰਚੰਦ ਸਿੰਘ ਲੌਂਗੋਵਾਲ ਪਬਲਿਕ ਸਕੂਲ, ਸ਼ੇਖਪੁਰਾ, ਸੰਗਰੂਰ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ। ਇੱਕ ਪੋਸਟ ਹੈ ਜੀ ਅੰਗਰੇਜ਼ੀ ਦੀ, ਸਾਇੰਸ ਦੀ, ਮਿਊਜ਼ਿਕ ਦੀ ਇੱਕ ਪੋਸਟ ਹੈ ਜੀ, ਕੰਪਿਊਟਰ ਦੀ ਇੱਕ ਪੋਸਟ ਲਈ ਤੁਸੀਂ ਅਪਲਾਈ ਕਰ ਸਕੋਗੇ। ਨੰਬਰ ਪੈਂਤੀ, ਭਾਈ ਮਹਾ ਸਿੰਘ ਖਾਲਸਾ ਪਬਲਿਕ ਸਕੂਲ, ਜਲਾਲਾਬਾਦ ਪੱਛਮੀ, ਫਾਜ਼ਿਲਕਾ, ਸਾਇੰਸ ਦੀ ਇੱਕ ਪੋਸਟ ਹੈ ਜੀ, ਮੈਥ ਦੀ ਇੱਕ ਪੋਸਟ ਲਈ ਤੁਸੀਂ ਅਪਲਾਈ ਕਰ ਸਕੋਗੇ। ਨੰਬਰ ਛੱਤੀ, ਗੁਰੂ ਤੇਗ ਖਾਲਸਾ ਪਬਲਿਕ ਸਕੂਲ, ਸਾਜਲੀ, ਸੰਗਰੂਰ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ। ਇੱਕ ਪੋਸਟ ਹੈ ਜੀ ਅੰਗਰੇਜ਼ੀ ਦੀ, ਸਮਾਜਿਕ ਸਿੱਖਿਆ ਦੀ ਇੱਕ ਪੋਸਟ ਹੈ ਜੀ, ਕੰਪਿਊਟਰ ਦੀ ਇੱਕ ਪੋਸਟ ਹੈ ਜੀ, ਆਰਟ ਐਂਡ ਕਰਾਫਟ ਦੀ ਇੱਕ ਪੋਸਟ ਲਈ ਤੁਸੀਂ ਅਪਲਾਈ ਕਰ ਸਕੋਗੇ। ਸਕੂਲ ਨੰਬਰ ਸੈਂਤੀ, ਦਸ਼ਮੇਸ਼ ਪਬਲਿਕ ਸਕੂਲ, ਹਿਮਾਚਲ ਪ੍ਰਦੇਸ਼ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ। ਹਿੰਦੀ ਦੀ ਇੱਕ ਹੈ ਜੀ, ਆਰਟ ਐਂਡ ਕਰਾਫਟ ਦੀ ਇੱਕ ਪੋਸਟ ਹੈ ਜੀ, ਕੰਪਿਊਟਰ ਦੀ ਇੱਕ ਹੈ ਜੀ। ਨੰਬਰ ਅਠੱਤੀ, ਸਾਹਿਬਜ਼ਾਦਾ ਅਜੀਤ ਸਿੰਘ ਪਬਲਿਕ ਸਕੂਲ, ਲੱਦੋਵਾਲ, ਮਹਿਲਪੁਰ, ਹੁਸ਼ਿਆਰਪੁਰ ਵਾਸਤੇ ਪੋਸਟ ਅਨਾਉਂਸਮੈਂਟ ਕੀਤੀ ਗਈ ਹੈ ਜੀ। ਅੰਗਰੇਜ਼ੀ ਦੀਆਂ ਦੋ ਨੇ ਜੀ, ਸਾਇੰਸ ਦੀ ਇੱਕ ਹੈ ਜੀ, ਮਿਊਜ਼ਿਕ ਦੀ ਇੱਕ ਹੈ ਜੀ, ਸਮਾਜਿਕ ਸਿੱਖਿਆ ਦੀ ਇੱਕ ਹੈ ਜੀ, ਡੀਏਪੀ ਦੀ ਇੱਕ ਪੋਸਟ ਲਈ ਤੁਸੀਂ ਅਪਲਾਈ ਕਰ ਸਕੋਗੇ। ਦੋਸਤੋ, ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਇਸ਼ਤਿਹਾਰ ਨੰਬਰ ਤਿੰਨ ਸੌ ਸਤਵੰਜਾ ਦੋ ਹਜ਼ਾਰ ਤੇਈ ਰਾਹੀਂ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ ਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਚਲਾਏ ਜਾ ਰਹੇ ਸਕੂਲਾਂ ਲਈ ਟੀਚਿੰਗ ਅਸਾਮੀਆਂ ਦੀ ਭਰਤੀ ਕਰਨ ਲਈ ਜ਼ਰੂਰੀ ਹਦਾਇਤਾਂ ਕੁਝ ਇਸ ਪ੍ਰਕਾਰ ਨੇ ਜੀ। ਅਪਲਾਈ ਤੁਸੀਂ ਆਨਲਾਈਨ ਕਰਨਾ ਜੀ। ਐਪਲੀਕੇਸ਼ਨ ਫੀਸ ਰੱਖੀ ਗਈ ਹੈ ਪੰਜ ਸੌ ਰੁਪਇਆ। ਆਨਲਾਈਨ ਅਪਲਾਈ ਕਰਨ ਦੀ ਲਾਸਟ ਡੇਟ ਹੈ ਜੀ ਪੰਜ ਦੋ ਦੋ ਹਜ਼ਾਰ ਚੌਵੀ, ਬਾਰਾਂ ਵਜੇ ਤੱਕ ਤੁਸੀਂ ਅਪਲਾਈ ਕਰ ਸਕੋਗੇ। ਹੋਰ ਵਧੇਰੀ ਜਾਣਕਾਰੀ ਲਈ ਤੁਸੀਂ ਹੈਲਪਲਾਈਨ ਨੰਬਰ ਤੇ ਕਾਲ ਕਰਕੇ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ ਜੀ। ਦੋਸਤੋ, ਅਪਲਾਈ ਕਰਨ ਲਈ ਕੁਝ ਜ਼ਰੂਰੀ ਹਦਾਇਤਾਂ ਮੈਂਸ਼ਨ ਕੀਤੀਆਂ ਗਈਆਂ ਨੇ ਜੀ। ਨੰਬਰ ਇੱਕ ਜੀ, ਉਮੀਦਵਾਰ ਡਾਇਰੈਕਟਰ ਆਫ ਐਜੂਕੇਸ਼ਨ the officially website ਦੇ ਉੱਪਰ ਜਾ ਕੇ ਆਨਲਾਈਨ ਅਪਲਾਈ ਕਰ ਸਕਦੇ ਨੇ ਜੀ। ਆਨਲਾਈਨ ਅਪਲਾਈ ਕਰਨ ਦੀ ਆਖਰੀ ਮਿਤੀ ਪੰਜ ਦੋ ਦੋ ਹਜ਼ਾਰ ਚੌਵੀ ਤੱਕ ਤੁਸੀਂ ਅਪਲਾਈ ਕਰ ਸਕੋਗੇ। ਅਰਜੀ ਫਾਰਮ ਡਾਕ ਦਸਤੀ ਪ੍ਰਵਾਨ ਨਹੀਂ ਕੀਤੇ ਜਾਣਗੇ। ਅਰਜੀ ਫਾਰਮ ਦੀ ਪ੍ਰਿੰਟ ਆਊਟ ਕਾਪੀ ਦੀ ਵੀ ਜ਼ਰੂਰਤ ਨਹੀਂ ਹੈ। ਨੰਬਰ ਤਿੰਨ ਜੀ, ਉਮੀਦਵਾਰ ਇੱਕ ਤੋਂ ਵੱਧ ਸਕੂਲ ਵਿੱਚ ਅਪਲਾਈ ਕਰ ਸਕਦੇ ਹਨ। ਉਹਨਾਂ ਨੂੰ ਵੱਖਰੇ ਤੌਰ ਤੇ ਫਾਰਮ ਅਤੇ ਫੀਸ ਲੱਗੇਗੀ। ਨੰਬਰ ਚਾਰ ਜੀ, ਲਿਖਤੀ ਟੈਸਟ ਇੰਟਰਵਿਊ ਸੰਬੰਧੀ ਸਮਾਂ ਸਾਰਣੀ ਬਾਰਾਂ ਦੋ ਦੋ ਹਜ਼ਾਰ ਚੌਵੀ ਨੂੰ ਇਹਨਾਂ ਦੀ ਆਫੀਸ਼ੀਅਲੀ ਵੈਬਸਾਈਟ ਦੇ ਉੱਪਰ ਦੇਖੀ ਜਾ ਸਕਦੀ ਹੈ। ਨੰਬਰ ਪੰਜ ਜੀ, ਇਹ ਅਸਾਮੀਆਂ ਸਕੂਲ ਵਿੱਚ ਅਡਹਕ ਪੱਧਰ ਤੇ ਕੱਚੇ ਤੌਰ ਤੇ ਸੈਸ਼ਨ ਦੋ ਹਜ਼ਾਰ ਚੌਵੀ ਪੱਚੀ ਵਾਸਤੇ ਅਨਾਉਂਸਮੈਂਟ ਕੀਤੀਆਂ ਗਈਆਂ ਨੇ।
ਨੰਬਰ ਛੇ ਜੀ, ਵਿਸ਼ਾ ਅਧਿਆਪਕ ਪੀਜੀਟੀ ਲਈ ਉਮੀਦਵਾਰ ਨੇ ਪੋਸਟ ਗ੍ਰੈਜੂਏਸ਼ਨ, ਗ੍ਰੈਜੂਏਸ਼ਨ ਅਤੇ ਬੀਐਡ ਕੀਤੀ ਹੋਵੇ। ਉਕਤ ਸਾਰੀਆਂ ਡਿਗਰੀਆਂ ਵਿੱਚ ਘੱਟੋ ਘੱਟ ਪਚਵੰਜਾ ਪ੍ਰਤੀਸ਼ਤ ਅੰਕ ਹੋਣੇ ਜ਼ਰੂਰੀ ਨੇ ਜੀ। ਵਿਸ਼ਾ ਅਧਿਆਪਕ ਲਈ ਪੋਸਟ ਗ੍ਰੈਜੂਏਸ਼ਨ ਸੰਬੰਧਿਤ ਵਿਸ਼ੇ ਨਾਲ ਕੀਤੀ ਹੋਣੀ ਜ਼ਰੂਰੀ ਹੈ ਜੀ। ਨੰਬਰ ਸੱਤ ਜੀ, ਵਿਸ਼ਾ ਅਧਿਆਪਕ ਟੀਜੀਟੀ ਲਈ ਉਮੀਦਵਾਰ ਕੋਲ post graduation, graduation, BEd pass ਕੀਤੀ ਹੋਵੇ ਔਰ ਸਾਰੀਆਂ ਡਿਗਰੀਆਂ ਵਿੱਚੋਂ ਪੰਜਾਹ ਪ੍ਰਤੀਸ਼ਤ ਨੰਬਰ ਹੋਣੇ ਲਾਜ਼ਮੀ ਨੇ। ਵਿਸ਼ਾ ਅਧਿਆਪਕ ਲਈ ਪੋਸਟ ਗ੍ਰੈਜੂਏਸ਼ਨ ਸੰਬੰਧਿਤ ਵਿਸ਼ੇ ਵਿੱਚ ਹੋਣੀ ਜ਼ਰੂਰੀ ਹੈ ਜੀ। ਨੰਬਰ ਅੱਠ, ਫਿਜ਼ੀਕਲ ਐਜੂਕੇਸ਼ਨ ਦੀ ਅਸਾਮੀ ਲਈ ਐਮਪੀਐਡ ਡਿਗਰੀ, ਮਿਊਜ਼ਿਕ ਦੀ ਅਸਾਮੀ ਲਈ M A music art and craft ਦੀ ਅਸਾਮੀ ਲਈ M A fine arts, computer ਦੀ ਅਸਾਮੀ ਲਈ ਮਾਸਟਰ ਡਿਗਰੀ ਕੰਪਿਊਟਰ ਵਿਸ਼ੇ ਨਾਲ ਪਾਸ ਕੀਤੀ ਹੈ ਤਾਂ ਤੁਸੀਂ ਅਪਲਾਈ ਕਰ ਸਕੋਗੇ। ਉਕਤ ਵਿਸ਼ਿਆਂ ਲਈ ਬੀਐਡ ਲਾਜ਼ਮੀ ਨਹੀਂ ਹੈ। ਨੰਬਰ ਨੌ, ਜਨਰਲ ਅਧਿਆਪਕਾਂ ਲਈ ਉਮੀਦਵਾਰਾਂ ਨੇ ਗ੍ਰੈਜੂਏਸ਼ਨ ਅਤੇ ਬੀਐਡ ਕੀਤੀ ਹੋਵੇ। ਉਕਤ ਡਿਗਰੀਆਂ ਵਿੱਚੋਂ ਘੱਟੋ ਘੱਟ ਪੰਜਾਹ ਪ੍ਰਤੀਸ਼ਤ ਅੰਕ ਜ਼ਰੂਰੀ ਹਨ। ਸੀ ਟੈਟ, ਪੀ ਟੈਟ ਉਮੀਦਵਾਰਾਂ ਨੂੰ ਪਹਿਲ ਦਿੱਤੀ ਜਾਵੇਗੀ। ਨੰਬਰ ਦਸ ਜੀ, ਨਰਸਰੀ ਅਧਿਆਪਕ ਐਨ ਟੀ ਟੀ ਪੋਸਟਾਂ ਲਈ ਉਮੀਦਵਾਰ ਨੇ ਬਾਰ੍ਹਵੀਂ ਪਲੱਸ ਐਨ ਟੀ ਟੀ ਕੀਤੀ ਹੋਣੀ ਲਾਜ਼ਮੀ ਹੈ। ਨੰਬਰ ਗਿਆਰਾਂ, ਉਮੀਦਵਾਰ ਨੇ ਦਸਵੀਂ ਪੰਜਾਬੀ ਭਾਸ਼ਾ ਨਾਲ ਪਾਸ ਕੀਤਾ ਹੋਣਾ ਜ਼ਰੂਰੀ ਹੈ ਜੀ। ਨੰਬਰ ਬਾਰਾਂ ਜੀ, ਉਮੀਦਵਾਰ ਕੋਲ ਐਕਸਪੀਰੀਅੰਸ ਕੇਵਲ ਬੋਰਡ ਤੋਂ ਜੋ ਪ੍ਰਾਪਤ ਹੋਵੇਗਾ ਉਹੀ ਮੰਨਿਆ ਜਾਵੇਗਾ। ਉਹਦਾ ਸਰਟੀਫਿਕੇਟਸ ਜ਼ਿਲ੍ਹਾ ਸਿੱਖਿਆ ਅਫਸਰ ਤੋਂ ਅਟੈਸਟਡ ਹੋਣਾ ਜ਼ਰੂਰੀ ਹੈ ਜੀ। ਨੰਬਰ ਤੇਰਾਂ, ਉਮੀਦਵਾਰਾਂ ਦੀ ਗਿਣਤੀ ਵੱਧ ਹੋਣ ਦੀ ਸੂਰਤ ਵਿੱਚ ਲਿਖਤੀ ਟੈਸਟ ਲਿਆ ਜਾਵੇਗਾ। ਇਹ ਟੈਸਟ ਮਲਟੀ ਚੋਇਸ ਕੁਐਸਚਨ ਦਾ ਹੋਵੇਗਾ। ਟੈਸਟ ਦਾ ਸਿਲੇਬਸ ਜਨਰਲ ਅੰਗਰੇਜ਼ੀ, ਸਿੱਖ ਹਿਸਟਰੀ ਆਦਿ ਹੋਣਗੇ। ਟੀਜੀਟੀ, ਪੀਜੀਟੀ ਵਿਸ਼ਾ ਅਧਿਆਪਕ ਲਈ ਟੈਸਟ ਮਲਟੀ ਚੋਇਸ ਕੁਐਸਚਨ ਹੋਵੇਗਾ। ਟੈਸਟ ਦਾ ਸਿਲੇਬਸ ਸੰਬੰਧਿਤ ਵਿਸ਼ਾ ਜਨਰਲ ਅੰਗਰੇਜ਼ੀ, ਸਿੱਖ ਹਿਸਟਰੀ ਆਦਿ ਹੋਣਗੇ। ਨੰਬਰ ਚੌਦਾਂ, ਉਮੀਦਵਾਰ ਚੰਗੇ ਆਚਰਣ ਵਾਲਾ ਹੋਣਾ ਚਾਹੀਦਾ ਜੀ। ਉਹਨੂੰ ਅੰਗਰੇਜ਼ੀ ਬੋਲਣੀ ਆਉਂਦੀ ਹੋਣੀ ਚਾਹੀਦੀ ਹੈ ਜੀ ਚੰਗੀ ਤਰ੍ਹਾਂ। ਨੰਬਰ ਪੰਦਰਾਂ, ਇੰਟਰਵਿਊ ਸਮੇਂ ਉਮੀਦਵਾਰ ਕੋਲ ਮਾਸਟਰ ਡਿਗਰੀ, ਪੋਸਟ ਗ੍ਰੈਜੂਏਸ਼ਨ ਅਤੇ ਬੀਐਡ ਦਾ ਫਾਈਨਲ ਰਿਜ਼ਲਟ ਹੋਣਾ ਲਾਜ਼ਮੀ ਹੈ। ਨੰਬਰ ਸੋਲਾਂ, ਇੰਟਰਵਿਊ ਸਮੇਂ ਉਮੀਦਵਾਰ ਆਪਣੀ ਯੋਗਤਾ ਅਤੇ ਐਕਸਪੀਰੀਅੰਸ ਦੇ ਅਸਲੀ ਡਾਕੂਮੈਂਟਸ ਅਤੇ ਸਮੇਤ ਦੋ ਸੈੱਟ ਕਾਪੀਆਂ ਫੋਟੋਸਟੇਟ ਕਰਾ ਕੇ ਨਾਲ ਲੈ ਕੇ ਆਉਣਾ ਲਾਜ਼ਮੀ ਹੋਵੇਗਾ। ਸਿੱਖ ਉਮੀਦਵਾਰ ਪਤਿਤ ਨਹੀਂ ਹੋਣਾ ਚਾਹੀਦਾ। ਨੰਬਰ ਅਠਾਰਾਂ ਜੀ, ਅਸਾਮੀਆਂ ਦੀ ਗਿਣਤੀ ਵਰਕਲੋਡ ਅਨੁਸਾਰ ਘੱਟ ਵੱਧ ਕੀਤੀ ਜਾ ਸਕਦੀ ਹੈ। ਨੰਬਰ ਉੱਨੀ, ਨਿਮਨ ਹਸਤਾਖਰੀ ਪਾਸ ਇੰਟਰਵਿਊ ਰੱਦ ਕਰਨ ਜਾਂ ਮੁਲਤਵੀ ਕਰਨ ਦਾ ਅਧਿਕਾਰ ਰਾਖਵਾਂ ਹੋਵੇਗਾ। ਨੰਬਰ ਵੀਹ, ਇੰਟਰਵਿਊ ਲਈ ਆਉਣ ਵਾਸਤੇ ਤੁਹਾਨੂੰ ਕੋਈ ਟੀਏ ਦਾ ਭੁਗਤਾਨ ਨਹੀਂ ਕੀਤਾ ਜਾਵੇਗਾ। ਉਮੀਦਵਾਰ ਇੰਟਰਵਿਊ ਤੇ ਆਉਣ ਤੋਂ ਇੱਕ ਦਿਨ ਪਹਿਲਾਂ ਵੈਬਸਾਈਟ ਤੇ ਮੈਂਸ਼ਨ ਕੀਤੀ ਗਈ ਹੈ, ਇਸ ਵੈਬਸਾਈਟ ਨੂੰ ਜ਼ਰੂਰ ਦੇਖਣ, ਕਿਉਂਕਿ ਇੰਟਰਵਿਊ ਦੀ ਮਿਤੀ ਸਮਾਂ ਬਦਲਿਆ ਜਾ ਸਕਦਾ ਹੈ ਜੀ। ਦੋਸਤੋ, ਉਮੀਦ ਕਰਦਾ ਮੇਰੇ ਦੁਆਰਾ ਦਿੱਤੀ ਜਾਣਕਾਰੀ ਤੁਹਾਨੂੰ ਚੰਗੀ ਲੱਗੀ ਹੋਊ। ਵੀਡੀਓ ਦੇਖਣ ਤੁਹਾਡਾ ਬਹੁਤ ਬਹੁਤ ਧੰਨਵਾਦ।